ਜਿਹੜਾ ਬਾਈਕਾਟ ਆ, ਤੁਸੀਂ ਕਿਹਾ ਵੀ ਪਰਿਵਾਰ ਦਾ ਕੀਤਾ ਜਾਊ, ਕਈ ਵਾਰੀ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਹੁੰਦੀਆਂ ਵੀ ਪਰਿਵਾਰ ਤਾਂ ਖੁਦ ਸਹਿਮਤ ਨਹੀਂ ਹੁੰਦਾ, ਫਿਰ ਉਹਦਾ ਜੇ ਬਾਈ ਉਹਦਾ ਦੋਸ਼ ਵੀ ਨਹੀਂ ਹੁੰਦਾ, ਫਿਰ ਜੇ ਬਾਈਕਾਟ ਕੀਤਾ ਜਾਊ, ਲੱਗਦਾ ਕਿਤੇ ਨਾ ਕਿਤੇ ਉਹਦੇ ਨਾਲ।
ਅਸੀਂ ਤਾਂ ਜੀ ਇਹੀ ਕਹਿੰਦੇ ਆ ਵੀ ਜੇ ਸਹਿਮਤ ਜੇ ਨਹੀਂ ਹੈਗਾ ਤਾਂ ਸਾਨੂੰ ਉਹ ਗੱਲ ਦੱਸੇ, ਪਰ ਇਸ ਚੀਜ਼ ਨਾਲ ਬਾਈ ਜੀ ਇੱਕ ਮੈਸੇਜ ਤਾਂ ਜਾਊਗਾ ਲੋਕਾਂ ਨੂੰ, ਆਪਦੇ ਬੱਚਿਆਂ ਨੂੰ ਤਾਂ ਸਮਝਾਉਣਗੇ, ਪਿੰਡ 'ਚ ਇਸ ਚੀਜ਼ ਨਾਲ ਫਰਕ ਤਾਂ ਪਊਗਾ ਵੀ ਆਪਾਂ ਵੀ ਆਪਣੇ ਬੱਚੇ ਇਹੋ ਜਿਹੀ ਬੱਚੇ ਵੀ ਡਰਨਗੇ ਇਸ ਗੱਲ ਤੋਂ ਵੀ ਆਪਾਂ ਹਰਕਤ ਪਿੰਡ 'ਚ ਤਾਂ ਨਾ ਕਰੀਏ।
ਇਹ ਵੀ ਸੁਣਨ ਵਿੱਚ ਆਇਆ ਵੀ ਪਿੰਡੋਂ ਬਾਹਰ ਕਰਨ ਦੀ ਵੀ ਗੱਲ ਕੀਤੀ ਜਾ ਰਹੀ ਸੀ।
ਚਲੋ ਪਤਾ ਕੀ ਹੈ ਜੀ, ਪਿੰਡੋਂ ਬਾਹਰ ਕਰਨਾ ਨਹੀਂ ਕਰਨਾ, ਕੋ ਕੋਈ ਚੀਜ਼ਾਂ ਕਾਨੂੰਨ ਦੇ ਵਿੱਚ ਵੀ ਆਉਂਦੀਆਂ, ਉਹਦੇ ਤੇ ਵੀ ਅਸੀਂ ਗੌਰ ਕਰਾਂਗੇ। ਪਰ ਜਿਹੜੀ ਗੱਲ ਆ ਵੀ ਮੰਨ ਲਓ ਪਹਿਲੀ ਮੇਨ ਗੱਲ ਤਾਂ ਇਹੀ ਸੀ ਵੀ ਪਿੰਡ ਦੇ ਪਿੰਡ ਦੇ ਵਿੱਚ ਨਹੀਂ ਬਰਦਾਸ਼ਤ ਕਰਾਂਗੇ ਅਸੀਂ।
ਅ, ਤੁਸੀਂ ਕਾਨੂੰਨ ਦੀ ਗੱਲ ਕੀਤੀ ਹੈ, ਕੀ ਇਹ ਕਾਨੂੰਨ ਤੋਂ ਰਹਿ
ਕਾਨੂੰਨ 'ਚ ਵੀ ਇਹਨਾਂ ਚੀਜ਼ਾਂ 'ਚ ਸੋਧ ਹੋਣੀ ਚਾਹੀਦੀ ਹੈ ਜੀ। ਮੰਨ ਲਓ ਕਿੰਨੇ ਕਿੰਨੇ ਕਾਨੂੰਨ ਹੈ, ਇਹ ਤਾਂ ਮੰਨ ਲਓ ਵੀ ਜਾਂ ਅਸੀਂ ਮੰਗ ਇਹੀ ਕਰਦੇ ਹਾਂ ਵੀ ਇਹਨਾਂ ਚੀਜ਼ਾਂ ਦੀ ਹੋਣੀ ਚਾਹੀਦੀ ਹੈ, ਕਿਉਂਕਿ ਜੇ ਸਰਕਾਰਾਂ ਇੰਨੇ ਇੰਨੇ ਕੰਮ ਕਰਦੀਆਂ, ਸਰਕਾਰਾਂ ਨੂੰ ਇਹ ਵੀ ਚਾਹੀਦਾ ਵੀ ਲੋਕਾਂ ਦੀ ਭਾਈਚਾਰਕ ਜਿਹੜੀ ਸਾਂਝ ਹੈ ਇਹ ਬਹਾਲ ਰਹਿਣ ਵਾਸਤੇ ਵੀ ਚੀਜ਼ਾਂ ਕੰਮ ਕਰਨੇ ਚਾਹੀਦੇ।
ਕਾਨੂੰਨੀ ਪੱਖ ਤੋਂ ਇਸ ਮਸਲੇ ਨੂੰ ਲੈ ਕੇ ਵੀ ਪਿੰਡ 'ਚ ਜਾਂ ਇਕੱਠੇ ਹੋ ਕੇ ਮਤਾ ਪਾਉਣ ਦਾ ਜਾਂ ਬਾਈਕਾਟ ਕਰਨ ਦਾ ਜਾਂ ਸਹਿਮਤੀ ਕਰਨ ਦਾ ਕੀ ਅਧਿਕਾਰ ਹੈਗਾ, ਜਾਂ ਇਹ ਕਾਨੂੰਨੀ ਪੱਖ ਕੀ ਕਹਿੰਦੇ ਨੇ?
ਨਹੀਂ ਜੀ, ਮੰਨ ਲਓ ਅਸੀਂ ਤਾਂ ਆਪਦਾ ਪਿੰਡ ਤੌਰ ਤੇ ਤਾਂ ਪਿੰਡ ਦੇ ਅਸੀਂ ਵਸਨੀਕ ਹਾਂ, ਸਾਰਾ ਪਿੰਡ ਦਾ ਇਕੱਠ ਸੀਗਾ, ਅਸੀਂ ਤਾਂ ਆਪਦਾ ਕੋਈ ਫੈਸਲਾ ਕਰ ਹੀ ਸਕਦੇ ਹਾਂ ਵੀ ਅਸੀਂ ਇਹਨੂੰ ਨਹੀਂ ਬੁਲਾਉਣਾ ਜੀ, ਅਸੀਂ ਉਹਨੂੰ ਨਹੀਂ ਬੁਲਾਵਾਂਗੇ। ਪਿੰਡ ਦੇ ਲੋਕ ਸਾਨੂੰ ਜਿਵੇਂ ਕਹਿਣਗੇ, ਅਸੀਂ ਤਾਂ ਪੰਚਾਇਤ ਤੌਰ ਤੇ ਲਾ ਲਓ ਅਸੀਂ ਅੱਜ ਜਾਂ ਕੱਲ੍ਹ ਨੂੰ ਪੰਚਾਇਤ ਨਹੀਂ ਹੋਣੀ, ਕੋਈ ਹੋਰ ਹੋਣੇ ਆ, ਪਰ ਜੋ ਲੋਕ ਕਹਿਣਗੇ ਅਸਲ ਬਣਾਏ ਤਾਂ ਜੇ ਕੋਈ ਕਿਸੇ ਨੂੰ ਬਣਾਇਆ ਲੋਕਾਂ ਨੇ, ਕੋਈ ਨੁਮਾਇੰਦੇ ਚੁਣੇ ਆ, ਸਰਕਾਰ ਚੁਣਦੇ ਆ, ਸਰਕਾਰ ਨੂੰ ਲੋਕਾਂ ਦੀ ਤਾਂ ਗੱਲ ਸੁਣਨੀ ਚਾਹੀਦੀ ਹੈ। ਉਵੇਂ ਅਸੀਂ ਤੌਰ ਤੇ ਲਾ ਲਓ ਵੀ ਪਿੰਡ ਦੇ ਲੋਕਾਂ ਦੀ ਸਾਨੂੰ ਤਾਂ ਗੱਲ ਸੁਣਨੀ ਹੈ ਨਾ।